ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਔਰਤ ਨੂੰ, 55 ਸਾਲ ਦੀ ਔਰਤ ਹੈ, ਜਿਸ ਨੂੰ ਨਗਨ ਅਵਸਥਾ ਦੇ ਵਿੱਚ ਸਾਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ।
ਮਣੀਪੁਰ ਦੇ ਵਿੱਚ ਜਦੋਂ ਇੱਕ ਔਰਤ ਨੂੰ ਨੰਗਾ ਕਰਕੇ ਘੁਮਾਇਆ ਗਿਆ ਸੀ ਤੇ ਸਭ ਨੇ ਥੂ ਥੂ ਕਰ ਦਿੱਤੀ ਕਿ ਮਣੀਪੁਰ ਵਾਲੇ ਐਵੇਂ ਨੇ, ਮਣੀਪੁਰ ਵਾਲੇ ਉਵੇਂ ਨੇ। ਅੱਜ ਤੁਹਾਡੇ ਪੰਜਾਬ ਦੇ ਵਿੱਚ ਹੋਇਆ ਅਜਿਹਾ, ਹੁਣ ਕਿਉਂ ਨਹੀਂ ਬੋਲਦੇ? ਪੰਜਾਬ ਦੇ ਤਰਨ ਤਾਰਨ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਕੇ ਘੁਮਾਇਆ ਗਿਆ, ਹੁਣ ਕਿਉਂ ਨਹੀਂ ਪੰਜਾਬੀ ਬੋਲਦੇ? ਹੁਣ ਕਿਉਂ ਨਹੀਂ ਲੋਕ ਬੋਲਦੇ?
ਕੱਲੀ ਔਰਤ ਨਹੀਂ ਨੰਗੀ ਹੋਈ, ਅੱਜ ਪੰਜਾਬ ਨੰਗਾ ਹੋਇਆ ਪੂਰਾ, ਕਿਉਂਕਿ ਪੰਜਾਬ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ।
ਪਰ ਉਸ ਦੇ ਵਿੱਚ ਉਸਦੀ ਮਾਂ ਨੇ ਕੀ ਕੀ ਗਲਤੀ ਕੀਤੀ ਹੈ ਮੁੰਡੇ ਦੀ, ਜਿਹੜਾ ਤੁਸੀਂ ਉਸ ਨੂੰ ਨੰਗਾ ਕਰਕੇ ਘੁਮਾ ਰਹੇ ਹੋ? ਮਾਂ ਦਾ ਤਾਂ ਕੋਈ ਕਸੂਰ ਨਹੀਂ ਸੀ। ਜੇ ਤੁਹਾਨੂੰ ਕਸੂਰ ਲੱਗਦਾ ਸੀ, ਮੁੰਡੇ ਕੁੜੀ ਦਾ ਲੱਗਦਾ ਸੀ, ਜੇ ਤੁਹਾਨੂੰ ਕੋਈ ਸਜ਼ਾ ਦੇਣੀ ਸੀ, ਤੁਸੀਂ ਉਹਨਾਂ ਨਾਲ ਗੱਲ ਕਰਦੇ। ਤੇ ਜਿਹੜਾ ਐਕਸ਼ਨ ਵੀ ਲੈਣਾ ਚਾਹੀਦਾ ਹੈ, ਉਹ ਮੈਨੂੰ ਲੱਗਦਾ ਕਿ ਅਜਿਹਾ ਲੈਣਾ ਚਾਹੀਦਾ ਹੈ ਕਿ ਸੱਤ ਪੁਸ਼ਤਾਂ ਤੱਕ ਅਜਿਹੀ ਘਟਨਾ ਕਰਨ ਬਾਰੇ ਸੋਚਣ ਤੱਕ ਨਾ, ਤਾਂ ਕਿ ਕਿਸੇ ਵੀ ਧੀ ਭੈਣ ਦੀ ਇੱਜ਼ਤ ਜਿਹੜੀ ਹੈ ਉਹ ਨਾ ਰੁਲੇ, ਤਾਂ ਕਿ ਲੋਕ ਵੀ ਨਾ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹ ਮਰਦਾਨਗੀ ਗਵਾ ਦਿੰਦੇ ਨੇ।
ਕਹਿੰਦੇ ਨੇ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ ਤੇ ਇਸ ਵੀਡੀਓ ਤੋਂ ਬਾਅਦ ਤਾਂ ਔਰਤ ਜਾਤ ਤੇ ਕਲੰਕ ਲੱਗਦੀ ਹੋਈ ਜਿਹੜਾ ਇਹ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਔਰਤ ਨੂੰ, 55 ਸਾਲ ਦੀ ਔਰਤ ਹੈ, ਜਿਸ ਨੂੰ ਨਗਨ ਅਵਸਥਾ ਦੇ ਵਿੱਚ ਸਾਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ। ਦਰਅਸਲ ਉਸ ਦੇ ਵਿੱਚ ਗੱਲ ਕੀ ਸੀ ਕਿ ਉਸਦੇ ਕੁੜੀ ਮੁੰਡੇ ਵੱਲੋਂ ਲਵ ਮੈਰਿਜ ਕਰਵਾਈ ਜਾਂਦੀ ਹੈ ਤੇ ਲਵ ਮੈਰਿਜ ਦੀ ਸਜ਼ਾ ਇਸ ਮਾਂ ਨੂੰ ਦਿੱਤੀ ਜਾਂਦੀ ਹੈ। ਇਸ ਮਾਂ ਨੂੰ ਨੰਗਾ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ। ਤਾਂ ਪ੍ਰਿਆ ਜੀ ਸਾਡੇ ਨਾਲ ਮੌਜੂਦ ਨੇ। ਪ੍ਰਿਆ ਜੀ, ਇੱਕ ਘਟਨਾ ਹੋਈ, ਸ਼ਰਮਸਾਰ ਘਟਨਾ, ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰਤਾ, ਔਰਤ ਜਾਤ ਨੂੰ ਸ਼ਰਮਸਾਰ ਕਰਤਾ, ਕਿਉਂਕਿ ਇੱਕ ਔਰਤ ਨੂੰ ਨੰਗਾ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ।
ਇੱਕ ਔਰਤ ਨੂੰ ਨਗਨ ਕਰਕੇ ਘੁਮਾਉਣਾ, ਮੈਨੂੰ ਲੱਗਦਾ ਕਿ ਇਹ ਕਿਤੇ ਦੀ ਵੀ ਨਾ ਮਰਦਾਨਗੀ ਹੈ, ਨਾ ਇਹ ਔਰਤ ਦੀ ਸਮਝਦਾਰੀ ਹੈ। ਜਿਵੇਂ ਤੁਸੀਂ ਦੱਸਿਆ ਕਿ ਇੱਕ ਪੁੱਤ ਤੇ ਇੱਕ ਧੀ ਨੇ ਲਵ ਮੈਰਿਜ ਆਪਸ ਦੇ ਵਿੱਚ ਕਰਾ ਲਈ, ਇੱਕ ਪਿੰਡ ਦੇ ਵਿੱਚ ਨੌਜਵਾਨ ਨੇ ਤੇ ਉਹਨਾਂ ਨੇ ਆਪਸ ਦੇ ਵਿੱਚ ਲਵ ਮੈਰਿਜ ਕਰਾ ਲਈ ਤੇ ਉਸ ਦੀ ਸਜ਼ਾ ਉਸ ਦੀ ਮਾਂ ਨੂੰ ਨੰਗਾ ਕਰਕੇ ਤਰਨ ਤਾਰਨ ਦੇ ਵਿੱਚ ਘੁਮਾਇਆ। ਮਣੀਪੁਰ ਦੇ ਵਿੱਚ ਜਦੋਂ ਇੱਕ ਔਰਤ ਨੂੰ ਨੰਗਾ ਕਰਕੇ ਘੁਮਾਇਆ ਗਿਆ ਸੀ ਤੇ ਸਭ ਨੇ ਥੂ ਥੂ ਕਰ ਦਿੱਤੀ ਕਿ ਮਣੀਪੁਰ ਵਾਲੇ ਐਵੇਂ ਨੇ, ਮਣੀਪੁਰ ਵਾਲੇ ਉਵੇਂ ਨੇ। ਅੱਜ ਤੁਹਾਡੇ ਪੰਜਾਬ ਦੇ ਵਿੱਚ ਹੋਇਆ ਅਜਿਹਾ, ਹੁਣ ਕਿਉਂ ਨਹੀਂ ਬੋਲਦੇ? ਪੰਜਾਬ ਦੇ ਤਰਨ ਤਾਰਨ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਕੇ ਘੁਮਾਇਆ ਗਿਆ, ਹੁਣ ਕਿਉਂ ਨਹੀਂ ਪੰਜਾਬੀ ਬੋਲਦੇ? ਹੁਣ ਕਿਉਂ ਨਹੀਂ ਲੋਕ ਬੋਲਦੇ ਕਿ ਇਹ ਪੰਜਾਬ ਦੇ ਵਿੱਚ ਕੀ ਇਹ ਇੱਕ ਲੜਕੀ ਦੇ ਨਾਲ, ਇੱਕ ਔਰਤ ਦੇ ਨਾਲ, ਉਸਦੀ ਜੋ ਹੈ ਸਰੀਰ ਦੇ ਨਾਲ ਇਹ ਇੱਕ ਜੋ ਹੈ ਬਦਸਲੂਕੀ ਨਹੀਂ ਕੀਤੀ ਗਈ? ਇੱਕ ਔਰਤ ਜਿਸਦੇ ਜੋ ਹੈ ਨੂੰਹ ਪੁੱਤ ਨੇ ਲਵ ਮੈਰਿਜ ਕਰਾਈ ਹੈ, ਉਸ ਦੇ ਵਿੱਚ ਉਹਦਾ ਕੀ ਕਸੂਰ ਹੈ? ਨੂੰਹ ਪੁੱਤ ਨੇ ਜੇ ਲਵ ਮੈਰਿਜ ਕਰਾਈ ਹੈ ਤੇ ਉਸ ਔਰਤ ਨੂੰ ਨੰਗਾ ਕਰਕੇ ਘੁਮਾਉਣ ਵਾਲਿਆਂ ਨੂੰ ਸਜ਼ਾ ਤਾਂ ਮਿਲ ਰਹੀ ਹੈ, ਉਹਨਾਂ ਨੂੰ ਆਖਿਰਕਾਰ ਗ੍ਰਿਫਤਾਰੀ ਤਾਂ ਕਰ ਲਈ ਗਈ ਹੈ, ਪਰ ਇਸ ਸਮੇਂ ਜੋ ਪੰਜਾਬ ਦੀ ਤਸਵੀਰ ਗਈ ਹੈ ਸਾਹਮਣੇ, ਉਹ ਮੈਨੂੰ ਲੱਗਦਾ ਹੈ ਕਿ ਸ਼ਰਮਸਾਰ ਕਰਨ ਵਾਲੀ ਹੈ।
ਕਹਿੰਦੇ ਕਿ ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਆ, ਕਹਿੰਦੇ ਮਾਂ ਭਾਵੇਂ ਦੁਸ਼ਮਣ ਦੀ ਕਿਉਂ ਨਾ ਹੋਵੇ, ਆਪਣੀ ਮਾਂ ਮੰਨੀ ਜਾਂਦੀ ਆ। ਪਰ ਇੱਥੇ ਤਾਂ ਮੁੰਡੇ ਦੀ ਮਾਂ ਨੂੰ ਕਹਿੰਦੇ ਕਿ ਮੁੰਡੇ ਵਾਲਿਆਂ ਦਾ ਅਹੁਦਾ ਵੱਡਾ ਹੁੰਦਾ ਹੈ, ਪਰ ਇੱਥੇ ਅਹੁਦੇ ਨੂੰ ਸ਼ਾਇਦ ਹਟਾ ਕੇ ਨਾ ਇੱਕ ਮਾਂ ਬਦਨਾਮ ਕੀਤੀ ਗਈ ਹੈ, ਇੱਕ ਮਾਂ ਦੀ ਬਦਨਾਮੀ ਕੀਤੀ ਗਈ ਆ।
ਮੈਂ ਉਹੀ ਤਾਂ ਦੱਸ ਰਹੀ ਹਾਂ ਨਾ ਕਿ ਉਹ ਜਿਹੜੇ ਮੁੰਡਾ ਕੁੜੀ ਜਿਨ੍ਹਾਂ ਨੇ ਲਵ ਮੈਰਿਜ ਕਰਾਈ ਸੀ, ਉਹ ਵੀ ਕੈਮਰੇ ਦੇ ਮੂਹਰੇ ਆਏ ਤੇ ਉਹਨਾਂ ਨੇ ਵੀ ਇਹ ਗੱਲ ਕਹੀ, ਲੜਕੀ ਨੇ ਖੁਦ ਕਹੀ, ਲੜਕੀ ਦੇ ਪਰਿਵਾਰ ਦੇ ਵੱਲੋਂ ਜੋ ਹੈ ਲੜਕੇ ਦੀ ਮਾਂ ਨੂੰ ਜੋ ਹੈ ਉਹ ਨੰਗਾ ਕਰਕੇ ਪੂਰੇ ਬਾਜ਼ਾਰ ਦੇ ਵਿੱਚ ਘੁਮਾਇਆ ਗਿਆ। ਤਾਂ ਲੜਕੀ ਖੁਦ ਕੈਮਰੇ ਦੇ ਮੂਹਰੇ ਆਈ ਅਤੇ ਉਸਨੇ ਦੱਸਿਆ ਕਿ ਮਾਵਾਂ ਤਾਂ ਸਭ ਦੀਆਂ ਸਾਂਝੀਆਂ ਹੋਈਆਂ ਨੇ, ਸਾਡਾ ਕਸੂਰ ਸੀ, ਅਸੀਂ ਲਵ ਮੈਰਿਜ ਕਰਾਇਆ ਤੇ ਤੁਸੀਂ ਮਾਂ ਦੇ ਨਾਲ ਅਜਿਹਾ ਕਿਉਂ ਕੀਤਾ? ਪਰ ਮੈਨੂੰ ਇੰਜ ਲੱਗਦਾ ਹੈ ਕਿ ਜਦੋਂ ਉਸ ਨੂੰ ਉਹ ਨੰਗਾ ਕਰਕੇ ਘੁਮਾ ਰਹੇ ਸੀ, ਜਦੋਂ ਉਸ ਔਰਤ ਨੂੰ ਜੋ ਹੈ ਸਰੀਰ ਦੇ ਉੱਤੋਂ ਜਦੋਂ ਉਸਦਾ ਕੱਪੜਾ ਖਿੱਚ ਕੇ ਵੀਡੀਓ ਬਣਾ ਰਹੇ ਸੀ, ਉਸ ਸਮੇਂ ਮੈਨੂੰ ਲੱਗਦਾ ਕਿ ਲੋਕ ਵੀ ਨਾ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹ ਮਰਦਾਨਗੀ ਗਵਾ ਦਿੰਦੇ ਨੇ, ਕੋਈ ਮੂਹਰੇ ਬਚਾਉਣ ਦੇ ਲਈ ਨਹੀਂ ਆਉਂਦਾ। ਉਹ ਔਰਤ ਦੀ ਮੈਂ ਵੀਡੀਓ ਦੇਖੀ, ਅਸੀਂ ਹਾਲਾਂਕਿ ਕੈਮਰੇ ਦੇ ਮੂਹਰੇ ਉਹ ਵੀਡੀਓ ਨਹੀਂ ਦਿਖਾ ਸਕਦੇ, ਮੈਂ ਉਸ ਮਾਂ ਦੀ ਵੀਡੀਓ ਦੇਖੀ 55 ਸਾਲ ਦੀ, ਉਹ ਦੌੜ ਰਹੀ ਹੈ, ਉਸਦਾ ਜੋ ਸੂਟ ਹੈ ਉਸ ਨੂੰ ਉਤਾਰ ਦਿੱਤਾ ਗਿਆ, ਉਸਨੇ ਆਪਣੇ ਸਰੀਰ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਤੇ ਉਸਦਾ ਜਿਹੜਾ ਕੱਪੜਾ ਹੈ ਉਹ ਖਿੱਚ ਦਿੱਤਾ ਜਾਂਦਾ ਹੈ। ਉਹ ਆਪਣੀ ਜਾਨ ਬਚਾ ਕੇ ਇੱਕ ਦੁਕਾਨ ਦੇ ਅੰਦਰ ਵੜਦੀ ਹੈ ਤੇ ਉੱਥੇ ਦੁਕਾਨ ਤੇ ਸਰਦਾਰ ਜੀ ਬੈਠੇ ਹੁੰਦੇ ਨੇ, ਹਾਲਾਂਕਿ ਉਹ ਕੈਮਰੇ ਨੂੰ ਹੱਥ ਮਾਰਦੇ ਨੇ। ਇਹ ਲੜਕੀ ਦੇ ਪਰਿਵਾਰ ਦੇ ਵੱਲੋਂ ਜੋ ਹੈ ਉਸਦਾ ਇਸ ਤਰੀਕੇ ਨਾਲ ਉਸਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਅੰਦਰ ਉਹ ਈਗੋ ਆ ਗਈ ਸੀ। ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੇ ਸਾਡੀ ਕੁੜੀ ਦੇ ਨਾਲ ਜੋ ਹੈ ਵਿਆਹ ਕਰਵਾਇਆ ਹੈ ਤੇ ਅਸੀਂ ਉਸਦੀ ਮਾਂ ਦੀ ਬਦਨਾਮੀ ਕਰਨੀ ਹੈ। ਇਸ ਬਦਨਾਮੀ ਦੇ ਨਾਲ ਹੁਣ ਖੱਟਿਆ ਕੀ ਹੈ? ਹੁਣ ਇਸ ਬਦਨਾਮੀ ਦੇ ਨਾਲ ਤੁਸੀਂ ਉਸ ਔਰਤ ਨੂੰ ਜੋ ਹੈ ਉਹ ਹੋ ਸਕਦਾ ਕਿ ਔਰਤ ਸਦਮੇ ਦੇ ਵਿੱਚ ਰਵੇ 2 ਮਹੀਨੇ, 4 ਮਹੀਨੇ, ਪਰ ਤੁਹਾਡੀ ਜ਼ਿੰਦਗੀ ਤਾਂ ਜੇਲ੍ਹ ਦੇ ਵਿੱਚ ਗਈ ਨਾ। ਚਾਰ ਜਣੇ ਗ੍ਰਿਫਤਾਰ ਹੋ ਚੁੱਕੇ ਨੇ। ਜਿਵੇਂ ਤੁਸੀਂ ਦੱਸਿਆ ਕਿ ਔਰਤ ਨੂੰ ਬਦਨਾਮ ਕੀਤਾ ਗਿਆ, ਔਰਤ ਨੂੰ ਇਸ ਤਰੀਕੇ ਨਾਲ ਬਦਨਾਮ ਵੀ ਕੀਤਾ ਗਿਆ ਕਿ ਔਰਤ ਜਿਹੜੀ ਹੈ ਔਰਤ ਦੀ ਦੁਸ਼ਮਣ ਬਣੀ। ਉਹਨਾਂ ਚਾਰ ਦੋਸ਼ੀਆਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਸੀ, ਹਨਾ, ਉਸ ਨੂੰ ਨੰਗਾ ਕਰਕੇ ਘੁਮਾਉਣ ਦੇ ਵਿੱਚ। ਤੇ ਮੈਨੂੰ ਇੰਜ ਲੱਗਦਾ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਹਨਾ ਧੀਆਂ ਦੀ ਧਰਤੀ ਹੈ, ਹਨਾ, ਧੀਆਂ ਸ਼ਬਦ ਜਦੋਂ ਵਰਤਿਆ ਜਾਂਦਾ ਹੈ ਤਾਂ ਬੜਾ ਸਤਿਕਾਰ ਆ ਜਾਂਦਾ ਹੈ। ਮਨੀਪੁਰ ਦੇ ਵਿੱਚ ਜਦੋਂ ਇਹ ਘਟਨਾ ਹੋਈ ਤੇ ਕਿਹਾ ਗਿਆ ਕਿ ਜੀ ਮਨੀਪੁਰ ਵਾਲੇ ਐਵੇਂ ਨੇ, ਮਨੀਪੁਰ ਵਾਲੇ ਜੀ ਐਵੇਂ ਨੇ, ਮਨੀਪੁਰ ਵਾਲੇ ਐਵੇਂ ਨੇ, ਤੇ ਅੱਜ ਸਾਡੇ ਪੰਜਾਬ ਦੇ ਵਿੱਚ ਮਨੀਪੁਰ ਵਾਲਾ ਕਿੱਸਾ ਨੂੰ ਦੁਹਰਾਇਆ ਗਿਆ ਹੈ। ਜਿਸ ਕਿੱਸੇ ਨੂੰ ਸਖਤ ਸਜ਼ਾ ਨਾ ਮਿਲੀ ਤੇ ਸ਼ਾਇਦ ਇਹ ਮਨੀਪੁਰ ਵਾਲਾ ਘਟਨਾ ਜਿਹੜੀ ਹੈ ਉਹ ਹਰ ਜ਼ਿਲ੍ਹੇ ਦੇ ਵਿੱਚ ਵਾਪਰਨ ਲੱਗ ਜਾਵੇ। ਕਿਸੇ ਨੂੰ ਵੀ ਉਸਦੀ ਸਜ਼ਾ ਦੇਣ ਦੇ ਲਈ ਜੋ ਹੈ ਇਸ ਤਰੀਕੇ ਨਾਲ ਹੋ ਸਕਦਾ ਕਿ ਉਸਨੂੰ ਨੰਗਾ ਕਰਕੇ ਘੁਮਾਉਣਾ ਜਾਂ ਇੱਕ ਇਹ ਮਨੀਪੁਰ ਵਾਲਿਆਂ ਨੇ ਕਿਤੋਂ ਸਿੱਖੀ ਹੋਊਗੀ, ਹਨਾ, ਵੀ ਔਰਤ ਨੂੰ ਨੰਗਾ ਕਰਕੇ ਘੁਮਾਓ ਤੇ ਉਸਨੂੰ ਜੋ ਹੈ ਸਜ਼ਾ ਦੇ ਸਕਦੇ ਹਾਂ ਅਸੀਂ ਇਸ ਤਰੀਕੇ ਨਾਲ। ਮਨੀਪੁਰ ਵਾਲਿਆਂ ਤੋਂ ਸਾਡੇ ਪੰਜਾਬ ਵਾਲਿਆਂ ਨੇ ਸਿੱਖ ਲਈ, ਹੁਣ ਉਹ ਔਰਤ ਨੂੰ ਨੰਗਾ ਕਰਕੇ ਘੁਮਾ ਰਹੇ ਨੇ ਤੇ ਸੋਚ ਰਹੇ ਨੇ ਕਿ ਹੁਣ ਇਸ ਨੂੰ ਪੱਕਾ ਸਜ਼ਾ ਮਿਲ ਗਈ ਹੈ। ਪਰ ਮੈਨੂੰ ਲੱਗਦਾ ਕਿ ਜਦੋਂ ਇਸ ਤਰੀਕੇ ਦੀਆਂ ਚੀਜ਼ਾਂ ਆਉਂਦੀਆਂ ਨੇ ਤੇ ਜਿਵੇਂ ਇਹਨਾਂ ਨੇ ਨੰਗਾ ਕਰਕੇ ਘੁਮਾਇਆ ਤੇ ਉਹਨਾਂ ਦਾ ਐਕਸ਼ਨ ਵੀ ਜਿਹੜਾ ਹੈ, ਇਹਨਾਂ ਤੇ ਜਿਹੜਾ ਐਕਸ਼ਨ ਵੀ ਲੈਣਾ ਚਾਹੀਦਾ ਹੈ, ਉਹ ਮੈਨੂੰ ਲੱਗਦਾ ਕਿ ਅਜਿਹਾ ਲੈਣਾ ਚਾਹੀਦਾ ਹੈ ਕਿ ਸੱਤ ਪੁਸ਼ਤਾਂ ਤੱਕ ਅਜਿਹੀ ਘਟਨਾ ਕਰਨ ਬਾਰੇ ਸੋਚਣ ਤੱਕ ਨਾ, ਤਾਂ ਕਿ ਕਿਸੇ ਵੀ ਧੀ ਭੈਣ ਦੀ ਇੱਜ਼ਤ ਜਿਹੜੀ ਹੈ ਉਹ ਨਾ ਰੁਲੇ।
ਉਸ ਲੇਡੀ ਨੂੰ ਨੰਗਾ ਕਰਕੇ ਘੁਮਾਇਆ ਤਾਂ ਘੁਮਾਇਆ, ਵੀਡੀਓ ਵੀ ਖੁਦ ਵਾਇਰਲ ਕੀਤੀ। ਪਹਿਲਾਂ ਆਪ ਵੀਡੀਓ ਬਣਾਈ, ਉਸ ਵਾਰ ਵਾਇਰਲ ਵੀ ਆਪ ਹੀ ਕਰ ਦਿੱਤੀ।
ਤੁਸੀਂ ਇੱਥੋਂ ਅੰਦਾਜ਼ਾ ਲਗਾਓ ਮੇਘਾ ਕਿ ਕਿੰਨੇ ਕੁ ਅਣਖੀ ਲੋਕ ਨੇ, ਹਨਾ? ਇਹ ਕਹਿੰਦੇ ਵੀ ਸਾਡੀ ਧੀ ਨੂੰ ਲਵ ਮੈਰਿਜ ਕਰਕੇ ਵਿਆਹ ਕੇ ਲੈ ਗਿਆ ਜੀ, ਅਸੀਂ ਅਣਖੀ ਆ। ਜੇ ਤੁਸੀਂ ਅਣਖੀ ਆ ਤੇ ਤੁਹਾਡੀ ਅਣਖ ਦੇ ਵਿੱਚ ਇਹ ਹੈ ਕਿ ਤੁਸੀਂ ਲੜਕੇ ਦੀ ਮਾਂ ਨੂੰ ਜੋ ਹੈ ਉਹ ਨੰਗਾ ਕਰਕੇ ਘੁਮਾਓਗੇ? ਤੁਹਾਡੀ ਅਣਖ ਇਹ ਕਹਿੰਦੀ ਹੈ ਕਿ ਤੁਹਾਡੀ ਕੁੜੀ ਕਿਸੇ ਨਾਲ ਲਵ ਮੈਰਿਜ ਨਹੀਂ ਕਰਾਉਣੀ ਚਾਹੀਦੀ, ਪਰ ਕਿਸੇ ਦੀ ਮਾਂ ਜਿਹੜੀ ਹੈ ਉਹ ਨੰਗੀ ਕਰਕੇ ਘੁਮਾ ਦੇਣੀ ਚਾਹੀਦੀ ਹੈ।
ਸ਼ਰੇਆਮ ਨੰਗੀ ਕਰਕੇ।
ਇਹ ਅਣਖ ਹੈ ਤੁਹਾਡੀ? ਇਹ ਅਣਖ ਨਹੀਂ ਭਰਾਵੋ, ਇਹ ਲਾਚਾਰੀ ਹੈ ਤੁਹਾਡੀ। ਇਹ ਤੁਹਾਡੇ ਜਿਹੜੇ ਸਿਰ ਦੇ ਵਿੱਚ ਜਿਹੜੀ ਤੁਹਾਡੀ ਅਣਖ ਚੜ੍ਹੀ ਹੈ, ਇਸ ਅਣਖ ਨੂੰ ਅਣਖ ਨਾ ਕਹੋ, ਇਸ ਨੂੰ ਨਾ ਮਰਦੀ ਕਹੋ, ਕਿਉਂਕਿ ਅਜਿਹੀ ਘਟਨਾ ਨੂੰ ਅੰਜਾਮ ਮੈਨੂੰ ਨਹੀਂ ਲੱਗਦਾ ਕਿ ਕੋਈ ਚੰਗੇ ਘਰ ਦਾ ਬੰਦਾ ਦੇ ਸਕਦਾ ਹੈ, ਕੋਈ ਅਣਖੀ ਬੰਦਾ ਦੇ ਸਕਦਾ ਹੈ। ਜੇ ਜੋ ਇਹ ਚੀਜ਼ਾਂ ਜਿਹੜਾ ਅਜਿਹਾ ਵਰਤਾਰਾ ਜਿਹੜਾ ਹੈ ਉਹ ਅਜਿਹਾ ਹੀ ਬੰਦਾ ਕਰ ਸਕਦਾ ਹੈ ਜੋ ਮਾਨਸਿਕ ਤੌਰ ਤੇ ਬਿਮਾਰ ਹੈ, ਜਿਸ ਨੂੰ ਇਲਾਜ ਦੀ ਲੋੜ ਹੈ, ਜਿਸ ਨੂੰ ਸਜ਼ਾ ਦੀ ਲੋੜ ਹੈ, ਜਿਸ ਦੇ ਉੱਤੇ ਅਜਿਹੀ ਸਜ਼ਾ ਹੋਣੀ ਚਾਹੀਦੀ ਹੈ ਕਿ ਉਹ ਜਿਹੜਾ ਹਮੇਸ਼ਾ ਯਾਦ ਰੱਖੇ ਤੇ ਕਿਸੇ ਦੀ ਵੀ ਮਾਂ ਦੇ ਨਾਲ, ਕਿਸੇ ਦੀ ਵੀ ਧੀ ਭੈਣ ਦੇ ਨਾਲ ਅਜਿਹਾ ਨਾ ਕਰੇ। ਲਵ ਮੈਰਿਜ ਤੁਹਾਡੇ ਨਿਆਣਿਆਂ ਨੇ ਕਰਾਈ, ਹਨਾ? ਤੁਸੀਂ ਜਾਂ ਤਾਂ ਆਪਣੀ ਕੁੜੀ ਤੇ ਪਹਿਲਾਂ ਹੀ ਪਾਬੰਦੀ ਰਖਾਂਦੇ।
ਕੀ ਲੱਗਦਾ ਹੈ ਤੁਹਾਨੂੰ, ਲਵ ਮੈਰਿਜ ਉਹਨਾਂ ਨੇ ਗਲਤੀ ਕਰ ਲਈ ਲਵ ਮੈਰਿਜ ਕਰਾ ਕੇ?
ਦੇਖੋ, ਲਵ ਮੈਰਿਜ ਕਰਾਉਣਾ ਨਾ ਕਰਾਉਣਾ, ਅਰੇਂਜ ਮੈਰਿਜ ਕਰਾਉਣਾ ਉਹਨਾਂ ਦਾ ਫੈਸਲਾ ਹੋ ਸਕਦਾ ਹੈ, ਹਰੇਕ ਦਾ ਨਿੱਜੀ ਫੈਸਲਾ ਹੁੰਦਾ ਹੈ, ਹਨਾ? ਤੇ ਉਹਨਾਂ ਦੀ ਕੁੜੀ, ਜਾਂ ਤਾਂ ਤੁਸੀਂ ਆਪਣੀ ਕੁੜੀ ਦੀ ਪਰਵਰਿਸ਼ ਪਹਿਲਾਂ ਅਜਿਹਾ ਹੀ ਰੱਖਦੇ ਕਿ ਉਸ ਨੂੰ ਲਵ ਮੈਰਿਜ ਬਾਰੇ, ਹਨਾ, ਉਹ ਉਧਰ ਰਾਹ ਤੇ ਨਾ ਤੁਰਦੀ। ਜੇ ਤੁਹਾਡੀ ਕੁੜੀ ਨੇ ਉਸ ਰਾਹ ਤੇ ਤੁਰੀ ਹੈ ਤੇ ਉਸਦੇ ਵਿੱਚ ਮੁੰਡੇ ਦੀ ਮਾਂ ਦਾ ਕੀ ਕਸੂਰ ਹੈ, ਹਨਾ? ਮੈਂ ਇਹ ਕਹਿੰਨੀ ਵੀ ਉਹਨਾਂ ਨੇ ਗਲਤੀ ਕੀਤੀ ਨਹੀਂ ਕੀਤੀ ਸਾਨੂੰ ਨਹੀਂ ਪਤਾ, ਪਰ ਉਸਦੇ ਵਿੱਚ ਉਸਦੀ ਮਾਂ ਨੇ ਕੀ ਕੀ ਗਲਤੀ ਕੀਤੀ ਹੈ ਮੁੰਡੇ ਦੀ, ਜਿਹੜਾ ਤੁਸੀਂ ਉਸਨੂੰ ਨੰਗਾ ਕਰਕੇ ਘੁਮਾ ਰਹੇ ਹੋ? ਮਾਂ ਦਾ ਤਾਂ ਕੋਈ ਕਸੂਰ ਨਹੀਂ ਸੀ। ਜੇ ਤੁਹਾਨੂੰ ਕਸੂਰ ਲੱਗਦਾ ਸੀ, ਮੁੰਡੇ ਕੁੜੀ ਦਾ ਲੱਗਦਾ ਸੀ, ਜੇ ਤੁਹਾਨੂੰ ਕੋਈ ਸਜ਼ਾ ਦੇਣੀ ਸੀ ਤੁਸੀਂ ਉਹਨਾਂ ਨਾਲ ਗੱਲ ਕਰਦੇ, ਤੁਹਾਡੀ ਮਾਂ ਉਸਦੀ ਮਾਂ ਨੂੰ। ਹਾਲਾਂਕਿ ਉਹ ਮੁੰਡਾ ਕੁੜੀ ਕਿਤੇ ਘੁੰਮਣ ਗਏ ਹੋਏ ਸੀ, ਆਪਣਾ ਉਹ ਘੁੰਮਣ ਗਏ ਹੋਏ ਸੀ ਤੇ ਪਿੱਛੋਂ ਇਹਨਾਂ ਨੇ ਮਾਂ ਦੇ ਨਾਲ ਇਹ ਹਰਕਤ ਕਰ ਦਿੱਤੀ। ਅਸੀਂ ਕੈਮਰੇ ਦੇ ਮੂਹਰੇ ਉਹ ਵੀਡੀਓ ਨਹੀਂ ਦਿਖਾ ਸਕਦੇ, ਪਰ ਮੈਂ ਚਾਹੂੰਗੀ ਕਿ ਜੋ ਘਟੀਆ ਕਰਤੂਤ ਕੀਤੀ ਗਈ ਹੈ ਇਸ ਨੂੰ ਸ਼ੇਅਰ ਕਰਕੇ ਦੁਨੀਆ ਤੱਕ ਜ਼ਰੂਰ ਦਿਖਾਓ ਕਿ ਇਹ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਅਜਿਹੀ ਸਜ਼ਾ ਮਿਲੇ ਕਿ ਅਜਿਹਾ ਵਰਤਾਰਾ ਜਿਹੜਾ ਹੈ ਉਹ ਕੋਈ ਨਾ ਕਰੇ। ਮੈਂ ਇੰਨਾ ਹੀ ਕਹੂੰਗੀ।
ਸੋ ਇਸ ਔਰਤ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ ਜਿਸ ਦੇ ਨਾਲ ਇੰਨੀ ਕੁ ਜ਼ਿਆਦਾ ਦਰਿੰਦਗੀ ਜਿਹੜੀ ਵਰਤੀ ਗਈ ਹੈ, ਕਿਉਂਕਿ ਸ਼ਰਮਸਾਰ ਅੱਜ ਸਾਰਾ ਪੰਜਾਬ ਹੋਇਆ। ਇੱਕ ਕੱਲੀ ਔਰਤ ਨਹੀਂ ਨੰਗੀ ਹੋਈ, ਅੱਜ ਪੰਜਾਬ ਨੰਗਾ ਹੋਇਆ ਪੂਰਾ, ਕਿਉਂਕਿ ਪੰਜਾਬ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ। ਜੇਕਰ ਤੁਸੀਂ ਵੀ ਸਾਡੇ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਇਸ ਔਰਤ ਨੂੰ ਇਨਸਾਫ ਦਿਵਾਉਣ ਦੇ ਵਿੱਚ ਇਸ ਦੀ ਮਦਦ ਕਰੋ।